ਯੁੱਧ ਨਸ਼ਿਆਂ ਵਿਰੁੱਧ ਔਰ ਉਹਦੇ ਸਬੰਧ 'ਚ ਅੱਜ ਇੱਕ Meeting ਲਈ ਗਈ, ਜਿਹਦੇ 'ਚ ਸਾਡੇ ਮਾਲਵਾ ਜ਼ੋਨ ਦੇ ਕੋਆਰਡੀਨੇਟਰ ਸ੍ਰੀ ਸੁਖਜੀਤ ਸਿੰਘ ਜੀ ਢਿੱਲਵਾਂ ਸਾਹਿਬ, ਸਾਡੇ ਚੇਅਰਮੈਨ ਸਾਹਿਬ ਬਰਿੰਦਰ ਸ਼ਰਮਾ ਜੀ, ਸਰਪੰਚ ਸਾਹਿਬ ਔਰ ਡਿਪਟੀ ਕਮਿਸ਼ਨਰ ਸਾਹਿਬ, ਸਾ ਆਪਣੇ ਐਸਐਸਪੀ ਮੋਗਾ ਔਰ ਸਾਰਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਔਰ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ, ਵਾਰਡ ਡਿਫੈਂਸ ਕਮੇਟੀ ਦੇ ਮੈਂਬਰ ਸਾਹਿਬਾਨ ਸਾਰੇ ਇੱਥੇ ਹਾਜ਼ਰ ਹੋਏ। ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਵੀ ਸਾਰੇ ਇੱਥੇ ਅੱਜ ਪਹੁੰਚੇ ਹੋ ਸਾਡੀ ਇਸ ਗੱਲ ਨੂੰ ਲੋਕਾਂ 'ਚ ਪਹੁੰਚਾਉਣ ਵਾਸਤੇ। ਮੁੱਦਾ ਭਾਵੇਂ ਇਹ ਸਾਰੀ ਦੁਨੀਆ ਦਾ ਹੈ, ਜਿਹੜਾ ਨਸ਼ੇ ਦਾ ਮੁੱਦਾ ਹੈ, ਲੇਕਿਨ ਪੰਜਾਬ ਸਰਕਾਰ ਨੇ ਜੋ ਐਗਜ਼ੈਂਪਲਰੀ ਕੰਮ ਕੀਤਾ, ਜੋ ਸਕਸੈਸ ਸਾਨੂੰ ਇਸ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਹਨੂੰ ਰੋਕ ਲਾਉਣ ਦੇ ਵਿੱਚ, ਇਹਨੂੰ ਨੱਥ ਪਾਉਣ ਦੇ ਵਿੱਚ ਮਿਲੀ ਹੈ, ਉਹ ਸ਼ਲਾਘਾਯੋਗ ਹੈ। ਮੈਂ ਮੁੱਖ ਮੰਤਰੀ ਸਾਹਿਬ ਔਰ ਉਹਨਾਂ ਦੀ ਟੀਮ ਸਾਰਿਆਂ ਨੂੰ ਵਧਾਈ ਦਿੰਦਾ। ਸ਼੍ਰੀਮਾਨ ਅਰਵਿੰਦ ਕੇਜਰੀਵਾਲ, ਜਿਹੜੇ ਕਿ ਰੋਜ਼ ਇਸ ਇਸ਼ੂ ਤੇ ਰਿਵਿਊ ਲੈਂਦੇ ਆ, ਨਸ਼ੇ ਨੂੰ ਖਤਮ ਕਰਨ ਦੇ ਕਿੰਨੇ ਕੁ ਅਸੀਂ ਕਾਮਯਾਬ ਹੋਏ ਆ, ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦਾ ਧੰਨਵਾਦ ਕਰਦਾ। ਔਰ ਅੱਜ ਦੀ Meeting ਵੀ ਜਿਹੜੀ ਯੁੱਧ ਨਸ਼ਾ ਵਿਰੋਧੀ ਡਿਸਟ੍ਰਿਕਟ ਮੋਗਾ ਦੇ ਵਿੱਚ Meeting ਹੋਈ, ਇਸ ਤੋਂ ਪਹਿਲਾਂ ਫਰੀਦਕੋਟ ਦੇ ਵਿੱਚ Meeting ਹੋਈ, ਉਹਦੇ ਵਿੱਚ ਵੀ ਅਸੀਂ ਇਹਦੀ ਸਮੀਖਿਆ ਕੀਤੀ ਕਿ ਅਸੀਂ ਕਿੰਨੇ ਕੁ ਕਾਮਯਾਬ ਹੋਏ ਹਾਂ ਔਰ ਅੱਗੇ ਕੀ ਕੀ ਕਰਨਾ। ਔਰ ਇਹਦੇ ਲਈ ਪਹਿਲਾਂ ਅਸੀਂ ਵੀ ਵਿੱਚ ਸੀ, ਸਾਰੇ ਲੋਕਾਂ ਦੀ ਸ਼ਿਕਾਇਤ ਰਹਿੰਦੀ ਸੀ ਕਿ ਜਿਹੜੇ ਨਸ਼ਾ ਤਸਕਰ ਨੇ ਉਹ ਖੁੱਲ੍ਹੇ ਫਿਰਦੇ ਆ, ਬੇਖੌਫ ਫਿਰਦੇ ਆ, ਉਹਨਾਂ ਦੇ ਖਿਲਾਫ ਕਾਗਜ਼ੀ ਕਾਰਵਾਈ ਤਾਂ ਹੋ ਜਾਂਦੀ ਹੈ ਲੇਕਿਨ ਜ਼ਮੀਨੀ ਕਾਰਵਾਈ ਕੋਈ ਨਹੀਂ ਹੁੰਦੀ। ਤਾਂ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਦੇ ਲਈ, ਸਖਤ ਮੈਸੇਜ ਦੇਣ ਲਈ ਮੋਗਾ ਪੁਲਿਸ, ਮੋਗੇ ਦਾ ਪ੍ਰਸ਼ਾਸਨ ਪੂਰੇ ਇਫੈਕਟਿਵਲੀ ਕੰਮ ਕਰ ਰਿਹਾ, ਜਿਹਦੇ ਰਿਜ਼ਲਟ ਸਾਨੂੰ ਪਿੰਡਾਂ ਚੋਂ, ਮੁਹੱਲਿਆਂ ਚੋਂ ਮਿਲਣੇ ਸ਼ੁਰੂ ਹੋ ਗਏ ਆ। ਹੁਣ ਜਦੋਂ ਆਮ ਫੀਡਬੈਕ ਲਈਦੀ ਹੈ ਤਾਂ ਲੋਕ ਇਹ ਕਹਿੰਦੇ ਵੀ ਹਾਂ, ਅੱਗੇ ਨਾਲੋਂ ਤਾਂ ਘਟਿਆ, ਵੀ ਫਰਕ ਤਾਂ ਪਿਆ, ਲੇਕਿਨ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਵੀ ਆਇਆ। ਔਰ ਇਹਦੀ ਸਿੱਧੀ ਜਿਹੀ ਐਗਜ਼ਾਮਪਲ ਹੈ ਕਿ ਮੋਗੇ ਦੇ ਵਿੱਚ ਚਾਰ ਸੌ ਸੱਤਰ ਵੀ ਡੀ ਸੀ ਤੇ ਚਾਰ ਹਜ਼ਾਰ ਅੱਠ ਸੌ ਦੋ village defence committee, ward defence committee ਦੇ ਮੈਂਬਰਸ ਜਿਹੜੇ ਆ, ਉਹ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਆ ਔਰ ਉਹਨਾਂ ਦੀ ਪ੍ਰੋਪਰ ਇਨਵੋਲਵਮੈਂਟ ਦੇ ਨਾਲ ਸੱਤ ਦਾ ਜਿਹੜੇ ਵੱਡੇ ਨਸ਼ੇ ਦੇ ਤਸਕਰ ਸੀ, ਜਿਨ੍ਹਾਂ ਨੇ ਲੋਕਾਂ ਦੇ ਘਰ ਉਜਾੜਤੇ ਸੀ, ਉਹਨਾਂ ਦੇ ਜਿਹੜੇ ਇਲੀਗਲ ਬਣੇ ਹੋਏ ਆ ਉਹ ਘਰ ਢਾਏ। ਇਹ ਐਗਜ਼ਾਮਪਲ ਹੈ ਔਰ ਇਸ ਤਰ੍ਹਾਂ ਦੀ ਕਾਰਵਾਈ ਦੇ ਨਾਲ ਇਹਨਾਂ ਨਸ਼ੇ ਤਸਕਰਾਂ ਦੇ ਮਨਾਂ ਦੇ ਖੌਫ ਹੀ ਆਇਆ, ਇਲਾਕਾ ਵੀ ਛੱਡ ਕੇ ਭੱਜੇ ਆ, ਕਈ ਇਹ ਕੰਮ ਵੀ ਬੰਦ ਕਰ ਗਏ। ਔਰ ਇਹਦੇ ਨਾਲ ਜਿੱਥੇ ਲੋਕਾਂ 'ਚ ਵਿਸ਼ਵਾਸ ਵਧਿਆ, ਉੱਥੇ ਪਾਰਟੀ ਨੂੰ ਵੀ ਔਰ ਸਰਕਾਰ ਨੂੰ ਵੀ ਹੌਸਲਾ ਹੋਇਆ ਕਿ ਅਸੀਂ ਇੱਕ ਫੈਸਲਾ ਕੁਨ ਜੰਗ ਦੇ ਵੱਲ ਅੱਗ- ਅੱਗੇ ਵਧੇ ਹਾਂ। ਪਹਿਲਾਂ ਇਹ ਸ਼ਿਕਾਇਤ ਆਉਂਦੀ ਹੁੰਦੀ ਸੀ ਕਿ ਪੁਲਿਸ ਨਾਲ ਰਲੀ ਹੈ, ਲੇਕਿਨ ਹੁਣ ਪੁਲਿਸ ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ। ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਵਰਗੀ ਘਿਨਾਉਣੀ ਹਰਕਤ ਕਰਦਾ, ਉਹਨੂੰ ਨਾਲ ਦੀ ਨਾਲ ਵਿਦਇਨ ਮੋਮੈਂਟਸ, ਜਦੋਂ ਇਹਨਾਂ ਕੋਲ ਇਨਫੋਰਮੇਸ਼ਨ ਆਉਂਦੀ ਐਸਐਸਪੀ ਸਾਹਿਬ ਕੋਲੇ, ਨਾਲ ਦੀ ਨਾਲ ਹੀ ਉਹ 'ਤੇ ਐਕਸ਼ਨ ਹੁੰਦਾ ਔਰ ਦੁਬਾਰਾ ਇਹ ਫੀਡਬੈਕ ਲੈਂਦੇ ਆ। ਸੋ ਹੁਣ ਲੋਕਾਂ ਦੀ ਉਹ ਸ਼ਿਕਾਇਤ ਵੀ ਦੂਰ ਹੋ ਗਈ। ਹੁਣ ਅੱਗੇ ਜਿਹੜੀਆਂ ਵੀਡੀਸੀਜ਼ ਹੈ, ਉਹਨਾਂ ਨੂੰ ਕਿਸ ਤਰ੍ਹਾਂ ਹੋਰ ਤਾਕਤਵਰ ਕਰਨਾ, ਲੋਕਾਂ ਨੂੰ ਰੀਹੈਬਿਲਿਟੇਟ ਕਿਵੇਂ ਕਰਨਾ, ਉਹਦੇ ਬਾਰੇ ਅੱਜ ਰਣਨੀਤੀ ਬਣਾਈ ਗਈ ਹੈ। ਔਰ ਮੈਂ ਡਿਪਟੀ ਕਮਿਸ਼ਨਰ ਮੋਗਾ ਨੂੰ ਵਧਾਈ ਦਿੰਦਾ ਕਿ ਇਹਨਾਂ ਦਾ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਰੈੱਡ ਕਰਾਸ ਦਾ ਡੀ ਐਡਿਕਸ਼ਨ ਸੈਂਟਰ ਹੈ, ਉਹ ਇੱਕ ਮਾਡਲ ਡੀ ਐਡਿਕਸ਼ਨ ਸੈਂਟਰ ਬਣਿਆ ਹੋਇਆ ਹੈ ਔਰ ਉੱਥੋਂ ਜਿਹੜੇ ਨਸ਼ਾ ਛੱਡ ਕੇ ਬੱਚੇ ਜਿਹੜੇ ਉਸ ਬਿਮਾਰੀ ਤੋਂ ਰਾਹਤ ਪਾ ਕੇ ਬਾਹਰ ਨਿਕਲਦੇ ਆ, ਉਹਨਾਂ ਨੂੰ ਜੌਬ ਦੇਣ ਦਾ ਕੰਮ ਵੀ ਡੀਸੀ ਸਾਹਿਬ ਕਰ ਰਹੇ, ਇਸ ਲਈ ਉਹਨਾਂ ਨੂੰ ਬਹੁਤ ਵਧਾਈ। ਸੋ ਇਹ ਇੱਕ ਐਗਜ਼ੈਂਪਲਰੀ ਕੰਮ ਹੈ। ਸੋ ਅੱਜ ਜਿੱਥੇ ਤੁਸੀਂ ਸਾਰੇ ਅੱਜ ਇਸ ਚੀਜ਼ ਨੂੰ ਕਵਰ ਕਰ ਰਹੇ ਹੋ, ਸਾਡੇ ਸਾਰੇ ਵੀਡੀਸੀ ਦੇ ਮੈਂਬਰ, ਡਬਲਯੂ ਡੀ ਸੀ ਦੇ ਮੈਂਬਰ, ਸਾਡੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਅਫਸਰ ਵੀ, ਉਹਨਾਂ ਨੇ ਵੀ ਅੱਜ ਇਹਦੇ 'ਚ ਇਸ Meeting ਦੇ ਵਿੱਚ ਸ਼ਿਰਕਤ ਕਰਕੇ ਬੜਾ ਪੋਜ਼ੀਟਿਵ ਮੈਸੇਜ ਦਿੱਤਾ। ਸੋ ਮੈਂ ਪੰਜਾਬੀਆਂ ਨੂੰ ਵਧਾਈ ਦਿੰਦਾ, ਮੋਗੇ ਦੇ ਲੋਕਾਂ ਨੂੰ ਵਧਾਈ ਦਿੰਦਾ ਔਰ ਪੰਜਾਬ ਸਰਕਾਰ ਨੂੰ ਵਧਾਈ ਦਿੰਦਾ। ਬਹੁਤ ਧੰਨਵਾਦ।
ਅ, ਬਿਲ ਬਿਲਕੁਲ ਜੀ, ਪ੍ਰਸ਼ਾਸਨ ਵੀ ਇਸ ਪ੍ਰਸ਼ੰਸਾ ਦੇ ਪਾਤਰ ਨੇ, ਡਿਊਟੀ ਪੂਰੀ ਨਿਭਾ ਰਹੇ ਨੇ। ਪੁਲਿਸ ਵੀ ਚੌਵੀ ਘੰਟੇ ਦਿਨ ਪਰ ਰਾਤ ਆਪਦੀ ਡਿਊਟੀ ਨਿਭਾ ਰਹੀ ਹੈ। ਕਈ ਜਗ੍ਹਾ ਕਮੀਆਂ ਲੱਗ ਰਹੀਆਂ, ਜਿਵੇਂ ਹਸਪੀਟਲ ਦੇ ਵਿੱਚ ਦੇਖਿਆ ਜਾਵੇ ਕਿ ਨਸ਼ਾ ਛੱਡਣ ਵਾਲੀ ਗੋਲੀ ਹੈ, ਉਸ ਦੀਆਂ ਹੀ ਚੋਰੀਆਂ ਹੋ ਜਾਂਦੀਆਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਸ ਕਿਸੇ ਦੀ ਵੀ ਕੋਈ ਰਿਪੋਰਟ ਆਏਗੀ, ਉਹ 'ਤੇ ਕਾਰਵਾਈ ਲਈ ਕੀਤੀ ਜਾਏਗੀ। ਜਿੱਥੇ ਕਿਤੇ ਚੋਰੀ ਹੁੰਦੀ ਹੈ, ਉਹਦੇ 'ਤੇ ਐਕਸ਼ਨ ਵੀ ਕੀਤਾ ਜਾਏਗਾ।
ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਮ ਜਨਤਾ ਨੂੰ ਤਾਂ ਇਹ ਮੈਸੇਜ ਦਿੱਤਾ ਵੀ ਨਾਮ ਦਾ ਨਸ਼ਾ ਕਰੋ, ਜਿਹੜਾ ਪੀੜ੍ਹੀਆਂ ਨੂੰ ਤਾਰਦਾ। ਇਹ ਨਸ਼ੇ ਇਹ ਤਾਂ ਗਾਲਦੇ ਆ। ਬਚ ਕੇ ਜਿਹੜੇ ਨੌਜਵਾਨ ਆ, ਨੌਜਵਾਨ ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਮਾੜੀ ਸੰਗਤ ਤੋਂ ਪਾਸੇ ਰਹੋ। ਉਹ ਇੱਕ ਵਾਰ ਕਹਿ ਕੇ ਸਾਰੀ ਜ਼ਿੰਦਗੀ ਵਾਸਤੇ ਫਸਾ ਦਿੰਦੇ ਆ। ਸੋ ਮਾਂ ਬਾਪ ਨੂੰ ਵੀ ਕਹਿੰਦਾ ਬੱਚਿਆਂ ਨਾਲ ਇਨਵੋਲਵ ਰਹੋ। ਅੱਜ ਕੱਲ੍ਹ ਆਪਾਂ ਆਹ ਮੋਬਾਈਲ ਆ ਗਿਆ ਜ਼ਿਆਦਾ, ਇਹਦੇ 'ਚ ਇਨਵੋਲਵ ਰਹਿੰਦੇ, ਬੱਚਿਆਂ ਨਾਲ ਪਰਿਵਾਰ 'ਚ ਘੱਟ ਇਨਵੋਲਵ ਹੁੰਦੇ ਆ। ਇਨਵੋਲਵਮੈਂਟ ਵਧਾਓ। ਸਭ ਤੋਂ ਤਾਕਤਵਰ ਯੂਨਿਟ ਦੁਨੀਆ ਦੇ ਵਿੱਚ ਉਹ ਫੈਮਿਲੀ ਹੈ। ਤੁਹਾਡੇ ਪਰਿਵਾਰ ਦੇ ਵਿੱਚ ਇੱਕ ਏਕਤਾ ਹੈ, ਪਰਿਵਾਰ ਦੇ ਵਿੱਚ ਇੱਕ ਤੁਹਾਡੇ ਆਪਸ ਵਿੱਚ ਸੰਪਰਕ ਰਹਿੰਦਾ, ਤਾਂ ਤੁਸੀਂ ਵੱਡੀ ਤੋਂ ਵੱਡੀ ਬੁਰਾਈ ਤੋਂ ਆਪਦੇ ਬੱਚਿਆਂ ਨੂੰ ਕੱਢ ਕੇ ਲੈ ਜਾਓਗੇ। ਸੋ ਬੱਚਿਆਂ ਨੂੰ ਪੜ੍ਹਨ ਦੇ ਵਿੱਚ, ਬੱਚਿਆਂ ਨੂੰ ਖੇਡਣ ਦੇ ਵਿੱਚ, ਉਹਦੇ ਲਈ ਵੀ ਸਰਕਾਰ ਹੁਣ ਵੱਡੇ ਵੱਡੇ ਖੇਡ ਗਰਾਊਂਡ ਪਿੰਡਾਂ 'ਚ ਬਣਾ ਰਹੀ ਹੈ। ਬਈ ਪਹਿਲੀ ਵਾਰ ਹੋਇਆ ਵੀ ਇੰਨੇ ਲੈਵਲ 'ਤੇ, ਐਡੇ ਵੱਡੇ ਲੈਵਲ 'ਤੇ ਬੱਚਿਆਂ ਨੂੰ, ਬੱਚਿਆਂ ਵਾਸਤੇ ਪੜ੍ਹਾਈ ਦਾ ਇੰਤਜ਼ਾਮ ਕੀਤਾ ਜਾ ਰਿਹਾ। ਸਕੂਲਾਂ 'ਚ ਸਤਾਰਾਂ ਹਜ਼ਾਰ ਕਰੋੜ ਰੁਪਏ ਖਰਚ ਕੀਤਾ। ਇਹ ਪਹਿਲੀ ਸਰਕਾਰ ਹੈ ਜਿਹਨੇ ਇੰਨੇ ਪੈਸਾ ਖਰਚ ਕੀਤਾ ਸਰਕਾਰੀ ਸਕੂਲਾਂ ਦੇ ਵਿੱਚ। ਪਲੇਗਰਾਊਂਡ ਬਣਾਏ ਜਾ ਰਹੇ ਆ। ਸੋ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਖੇਡਣ ਵੱਲ ਵੱਧ ਰੁਚੀ ਰੱਖਣ ਜੀ।
ਸਰ, ਸ- ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਰਕਾਰ ਕੰਮ ਕਰ ਰਹੀ ਹੈ ਨਸ਼ਿਆਂ ਖਿਲਾਫ, ਲੇਕਿਨ ਐਮਐਲਏ ਔਰ ਐਕਸ ਆਈਜੀ ਕੰਵਰ ਵਿਜੇ ਪ੍ਰਕਾਸ਼ ਉਹ ਕੁਐਸਚਨ ਕਰ ਰਹੇ ਆ, ਜਾਂ ਸ਼ਾਇਦ ਉਹ ਸਟੇਟਮੈਂਟ ਸੁਣੀ ਹੋਊਗੀ, ਸੋਸ਼ਲ ਮੀਡੀਆ ਤੇ ਵੀ ਆਇਆ ਹੋਵੇ ਵੀ ਅ, ਤਰਨਤਾਰਨ ਡਿਸਟ੍ਰਿਕਟ ਵਿੱਚ ਬਲੈਕਮੇਲਿੰਗ ਹੋ ਰਹੀ ਹੈ ਇਸ ਇਸ ਪਾਲਿਸੀ ਦੇ ਤਹਿਤ।
ਦੇਖੋ, ਡੈਮੋਕ੍ਰੇਸੀ ਦੇ ਵਿੱਚ ਹਰੇਕ ਨੂੰ ਹੱਕ ਹੈ, ਜੋ ਵੀ ਉਹ ਕੋਈ ਮਹਿਸੂਸ ਕਰਦਾ ਉਹ ਗੱਲ ਸਰਕਾਰ ਤੱਕ ਪਹੁੰਚਾਵੇ। ਸੋ ਉਹਨਾਂ ਦਾ ਧੰਨਵਾਦ ਹੈ। ਜੇ ਕੋਈ ਇਸ ਤਰ੍ਹਾਂ ਦੀ ਕੋਈ ਸੋਲਿਡ ਗੱਲ ਹੈ ਤੇ ਉਹ ਰਿਟਨ ਸਰਕਾਰ ਤੱਕ ਪਹੁੰਚਾਉਣ ਤੇ ਉਹ 'ਤੇ ਕਾਰਵਾਈ ਵੀ ਹੋਏਗੀ।
ਸਰ, ਵੀਡੀਓ ਵਾਇਰਲ ਹੋ ਰਹੀ ਆ ਤਰਨਤਾਰਨ ਹਸਪਤਾਲ ਦੇ ਮੂਹਰੇ ਜਿਹੜਾ ਨਸ਼ਾ ਸ਼ਰੇਆਮ ਵਿਕਦਾ, ਰਾਤ ਦੀ ਵੀ ਵੀਡੀਓ ਆ, ਉਹ ਪੱਤਰਕਾਰ ਵੀ ਪਾਉਂਦੇ ਆ, ਉੱਥੇ ਕੀ ਹਾਲ ਆ ਸਰ?
ਤੇ ਉੱਥੇ ਜੋ ਜੋ ਵੀ ਦੋਸ਼ੀ ਉਹ 'ਤੇ ਕਾਰਵਾਈ ਹੋਊਗੀ, ਬਖਸ਼ੇ ਨਹੀਂ ਜਾਣੇ।
ਪਰ ਉਹ।
ਹੁਣ ਇੱਕ ਮੈਸੇਜ ਤਾਂ ਕਲੀਅਰ ਹੈ, ਹੁਣ ਇਹ ਸਰਕਾਰ ਦੇ ਵਿੱਚ ਕੱਲੀ ਕਾਗਜ਼ੀ ਕਾਰਵਾਈ ਨਹੀਂ, ਪ੍ਰੈਕਟੀਕਲ ਕਾਰਵਾਈ ਵੀ ਹੋਊਗੀ ਹਰੇਕ ਤੇ। ਹੁਣ ਤਾਂ ਵੱਡੇ ਵੱਡੇ ਅੰਦਰ ਬੈਠੇ ਆ ਜੀ, ਜਿਹੜੇ ਹੋਰ ਕਿਸੇ ਸਿਸਟਮ ਨਾਲ ਬਾਹਰ ਨਿਕਲ ਗਏ ਸੀ, ਬੈਠੇ ਨਾ ਅੰਦਰ ਵੱਡੇ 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 ਸਮਗਲਰਾਂ ਦੇ ਯਾਰ। ਸੋ ਇਸ ਕਰਕੇ ਤੁਸੀਂ ਬੇਫਿਕਰ ਰਹੋ, ਇਹ ਜਿਹੜੀਆਂ ਵੀਡੀਓ ਵੀਡੀਓ ਵਾਲੇ ਸਾਰੇ ਸਾਰਿਆਂ ਤੇ ਕਾਰਵਾਈ ਹੋਊ।